ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਤੇ ਟਾਈਮ ਆ ਜਿਹੜਾ 4:30 ਦਾ ਹੋ ਗਿਆ। ਅੱਜ ਤਰੀਕ ਹੈਗੀ ਆ 22 ਅਕਤੂਬਰ ਤੇ ਕੱਲ 21 ਅਕਤੂਬਰ ਦੀ ਦਿਵਾਲੀ ਆਪਣੀ ਬਹੁਤ ਵਧੀਆ ਲੰਘ ਗਈ, ਬਹੁਤ ਹੀ ਵਧੀਆ। ਤੇ ਇੰਨੇ ਦਿਨਾਂ ਦੇ ਆਪਾਂ ਹਨਾ ਤਿਆਰੀਆਂ ਕਰੀ ਜਾਂਦੇ ਸੀ, ਕਰੀ ਜਾਂਦੇ ਸੀ, ਕਰੀ ਜਾਂਦੇ ਸੀ, ਆਹ ਵੀ ਕਰ ਲਾ, ਉਹ ਵੀ ਕਰ ਲਾ। ਆਪਣਾ ਭੈਣਾਂ ਦਾ ਸਾਰੀਆਂ ਦਾ ਇਹੀ ਹਿਸਾਬ ਹੁੰਦਾ ਵੀ ਸਫਾਈ ਕਰ ਲਈਏ ਹਨਾ। ਤੇ ਸ਼ਾਪਿੰਗ ਲਈ ਤਾਂ ਸ਼ਾਇਦ ਮੈਂ ਇੱਕ ਦੋ ਵਾਰੀ ਗਈ ਹਾਂ ਹਨਾ। ਮੇਨ ਮੇਨ ਜੀ ਸ਼ਾਪਿੰਗ ਜਿਹੜੀ ਮੇਰੇ ਕਰਨ ਵਾਲੀ ਸੀਗੀ ਮੈਂ ਕਰਤੀ, ਕਰ ਤਾਂ ਇਹ ਵੀ ਲੈਂਦੇ ਉਹ ਵਾਲੀ ਸ਼ਾਪਿੰਗ, ਬਟ ਉਹੀ ਬਸ ਇੱਕ ਕੀੜਾ ਜਿਹਾ ਨਹੀਂ ਹੈਗਾ ਸੀ ਵੀ ਜਾਣਾ ਹੀ ਜਾਣਾ, ਮੈਂ ਜਾਣਾ ਹਨਾ। ਤੇ ਚਲੋ ਵਧੀਆ ਸਾਰਾ ਕੁਝ ਹੋ ਗਿਆ, ਮੈਂ ਵੀ ਵਧੀਆ ਚੀਜ਼ ਲਿਆਈ। ਮੇਰੇ ਲਿਆਂਦੇ ਹਜ਼ਾਰ ਦੇ ਕੱਪੜੇ ਹੀ ਨਹੀਂ ਸੀ ਪਸੰਦ ਆਏ ਇਹਨਾਂ ਨੂੰ, ਤੇ ਫਿਰ ਇਹ ਚੇਂਜ ਕਰ ਲਿਆ। ਤੇ ਅੱਜ ਹਜ਼ਾਰ ਪਾਈ ਫਿਰਦਾ ਰੈੱਡ ਟੀ-ਸ਼ਰਟ। ਤੇ ਹੋਰ ਕੀ ਸੀ, ਹੋਰ ਤਾਂ ਇਹਨਾਂ ਨੂੰ ਪਸੰਦ ਆ ਗਿਆ ਸੀਗਾ। ਬਾਕੀ ਇਹਨਾਂ ਨੇ ਜਿੰਨੀਆਂ ਚੀਜ਼ਾਂ ਲਿਆਂਦੀਆਂ ਦਿਵਾਲੀ ਨੂੰ ਮੇਰੇ ਵਾਸਤੇ, ਜੋ ਵੀ ਆਇਆ ਸਾਰਿਆਂ ਵਾਸਤੇ ਆਇਆ, ਮੈਨੂੰ ਬਹੁਤ ਪਸੰਦ ਆਇਆ ਹਨਾ। ਤੇ thank you so ਮੱਚ ਸਾਰੀਆਂ ਭੈਣਾਂ ਦਾ, ਸਾਰਿਆਂ ਨੇ ਵੀ ਬਹੁਤ ਸ਼ਾਪਿੰਗ ਵਾਲੀ ਵੀਡੀਓ ਨੂੰ ਵਧੀਆ ਪਿਆਰ ਦਿੱਤਾ, ਸਾਰਿਆਂ ਨੂੰ ਸ਼ਾਪਿੰਗ ਵਧੀਆ ਲੱਗੀ ਹਨਾ। ਤੇ ਦਿਵਾਲੀ ਵਾਲੀ ਵੀਡੀਓ ਤੁਹਾਡੇ ਕੋਲੇ ਲੇਟ ਆਈ ਹੋਊਗੀ, ਤੁਸੀਂ ਲੇਟ ਦੇਖੋਗੇ। ਮੇਰੇ ਖਿਆਲ ਇੱਕ ਦੋ ਕੁ ਦਿਨ ਆਪਣੇ ਬਲੌਗ ਆ ਜਿਹੜੇ ਲੇਟ ਚੱਲਣਗੇ ਹਨਾ, ਉਹ ਤੇ ਤਾਂ ਕਰਕੇ ਹੋ ਗਿਆ ਦਿਵਾਲੀ ਵਾਲੇ ਬਲੌਗ ਜਿਹੜੇ ਲੇਟ। ਬਈ ਆਪਣੇ ਦੋ ਬਲੌਗ ਤਾਂ ਸ਼ਾਇਦ ਹਜ਼ਾਰ ਦੇ ਬਰਥਡੇ ਦੇ ਹੀ ਹੋ ਗਏ ਸੀਗੇ ਹਨਾ, ਉਹਦੇ ਕਰਕੇ ਹੋ ਗਿਆ। ਚਲੋ ਕੋਈ ਗੱਲ ਨਹੀਂ, ਆਪਾਂ ਡੇਲੀ ਦੀ ਅਪਡੇਟ ਤੁਹਾਨੂੰ ਨਾਲ ਡੇਟ ਦੱਸ ਕੇ ਦੇ ਦਿਆ ਕਰਾਂਗੇ। ਅੱਜ ਦਿਨ ਬੁੱਧਵਾਰ,
ਜੇ ਬੁੱਧਵਾਰ ਕੱਲ ਵੀਰਵਾਰ ਆ।
ਹਾਂ ਦਿਨ ਬੁੱਧਵਾਰ ਤੇ ਤਰੀਕ ਅੱਜ ਭਾਈ 22 ਤਰੀਕ ਆ, ਠੀਕ ਆ ਜੀ। ਤੇ ਅੱਜ ਉਹ ਵੀ ਆ ਵਿਸ਼ਵਕਰਮਾ ਤੇ ਭਾਈ ਦੂਜ ਆ। ਤੇ ਮੇਰੇ ਵੱਲੋਂ ਸਾਰਿਆਂ ਮੇਰੇ ਭੈਣਾਂ ਤੇ ਸਾਰੇ ਮੇਰੇ ਵਿਊਅਰਸ ਨੂੰ ਭਾਈ ਦੂਜ ਤੇ ਵਿਸ਼ਵਕਰਮਾ ਦੀਆਂ ਬਹੁਤ ਬਹੁਤ ਵਧਾਈਆਂ। ਤੇ ਵਿਸ਼ਵਕਰਮਾ ਡੇ ਵੀ ਸਾਰਿਆਂ ਲਈ ਵਧੀਆ ਹੁੰਦਾ ਹੈ ਨਾ ਭਾਈ, ਜਿੰਨੇ ਵੀ ਸਾਰੇ ਕੰਮ ਕਰਦੇ ਆ ਸਾਰੇ ਆਪੋ ਆਪਦੇ। ਜਿੱਦਾਂ ਹੁਣ ਜੇ ਪਰਮ ਨੇ ਕੱਲ ਪਰਸੋਂ ਧੋਤਾ ਸੀ ਬੁਲਟ ਮੋਟਰਸਾਈਕਲ, ਦੂਜਾ ਧੋ ਲਿਆ ਸੀ, ਹੋਰ ਸਾਰਾ ਸਮਾਨ ਧੋਤਾ, ਨਾ ਇਹਨੇ ਗੱਡੀ ਧੋਤੀ ਨਾ ਇਹਨੇ ਬੁਲਟ ਧੋਤਾ। ਚਲੋ ਗੱਡੀ ਦਾ ਕਹਿੰਦਾ ਮੰਮੀ ਗਰਦਾ ਹੀ ਪੈਣਾ। ਜਾ ਰੇ ਕੱਟ ਕਰ, ਆਵਾਜ਼ ਬੰਦ ਕਰ, ਇੱਧਰ ਆ, ਉਰੇ ਆ ਮੇਰੇ ਕੋਲ। ਬਈ ਕਹਿੰਦਾ ਗਰਦਾ ਹੀ ਪੈਣਾ, ਗੱਡੀ ਤਾਂ ਆਪਾਂ ਕੱਢਣੀ ਹੋਈ ਆ। ਤੇ ਫਿਰ ਹੁਣ ਪਤਾ ਨਹੀਂ ਮਨ ਨੂੰ ਬੈਠੇ ਬੈਠੇ ਕੀ ਹੋਇਆ, ਹੁਣ ਬੁਲਟ ਧੋਣ ਲੱਗਿਆ ਹੋਇਆ। ਕੀ ਗੱਲ, ਕੋਈ ਜ਼ਿਆਦਾ ਜ਼ਰੂਰੀ ਆ ਤੇਰਾ ਫੋਨ ਦੇਖਣਾ?
ਕਿਤਾਬ ਚੱਕਦਾ ਸਕੂਲੇ ਜਾਣਾ।
ਨਾ ਨਾ, ਇਹਨੂੰ ਮੈਂ ਸਟੱਡੀ ਟੇਬਲ ਮੰਗਾ ਕੇ ਦਿੱਤਾ, ਇਹਨੇ ਇੱਕ ਵਾਰ ਵੀ ਉਹਦੇ ਤੇ ਧਰ ਕੇ ਬੁੱਕ ਨਹੀਂ ਪੜੀਗੀ। ਇੱਧਰ ਕੱਢ ਮੇਰਾ, ਇੱਧਰ ਦੇ ਦੇ, ਮੈਨੂੰ ਨਹੀਂ ਪਤਾ, ਮੋੜ ਦੇ ਮੇਰਾ। ਮੈਂ ਨਾਲੇ ਪਰਮ ਨੂੰ ਕਹਤਾ ਵੀ ਵਾਪਸ ਕਰ ਦੇ। ਇਹਨੇ ਸਕੂਲੇ ਜਾਣਾ, ਇਹਦੇ ਵਾਲੀ ਚੇਨ ਵੀ ਮੈਂ ਪਾ ਕੇ ਰੱਖਿਆ ਕਰਨੀ ਆ, ਠੀਕ ਆ?
ਠੀਕ ਆ।
ਹਜ਼ਾਰ ਵਾਲੀ ਮੈਂ ਪਾ ਲਿਆ ਕਰਾਂ, ਮੈਂ ਪਾਇਆ ਕਰੂੰਗੀ।
ਪਾ ਲਿਆ ਕਰੋ।
ਤੇ thank you so ਮੱਚ ਸਾਰਿਆਂ ਦਾ ਇੰਨਾ ਪਿਆਰ ਤੇ ਸਤਿਕਾਰ ਦੇਣ ਦੇ ਲਈ, ਇੰਨਾ ਤੁਸੀਂ ਸਪੋਰਟ ਕਰਦੇ ਹੋ ਤੇ ਇਦਾਂ ਹੀ ਆਪਣਾ ਸਾਥ ਤੇ ਸਪੋਰਟ ਬਣਾਈ ਰੱਖੋ। ਤੇ ਭੈਣ ਨੇ ਬਰਥਡੇ ਵਿਸ਼ ਕਰਨ ਨੂੰ ਕਿਹਾ ਹੋਇਆ। ਚਲੋ ਉਹ ਤਾਂ ਮੈਂ ਜਿਹੜੀ ਤੁਸੀਂ ਵੀਡੀਓ ਦੇਖ ਲੈਣੀ ਨਾ, ਉਹਦੇ ਵਿੱਚ ਕਰਤਾ ਹੋਊਗਾ, ਠੀਕ ਆ, ਕਰਤਾ। ਹਾਂ, ਨਹੀਂ ਦੁਬਾਰਾ ਫੇਰ ਇੱਕ ਹੋਰ ਬੱਚੇ ਦਾ ਵੀ ਕਿਹਾ ਉਹਨਾਂ ਨੇ, ਉਹਦਾ ਬਰਥਡੇ ਕੱਲ ਨੂੰ ਆ 23 ਤਰੀਕ ਨੂੰ। ਕੋਈ ਗੱਲ ਨਹੀਂ, ਆਪਾਂ ਕੱਲ ਨੂੰ ਜਿਹੜੀ ਮੈਂ ਹਾਲੇ ਵੀਡੀਓ ਐਡੀਟਿੰਗ ਕਰਨੀ ਆ ਰਾਤ ਨੂੰ ਕਰੂੰਗੀ, ਜਿਹੜੀ ਤੁਸੀਂ ਦੇਖ ਲੈਣੀ ਆ 23 ਤਰੀਕ ਨੂੰ ਇਹ ਦੇਖੋਗੇ ਹਨਾ, ਉਹਦੇ ਵਿੱਚ ਕਰ ਦੂੰਗੀ। ਹੁਣ ਮੇਰਾ ਯਾਦ ਰੱਖਿਆ ਹੋਇਆ ਮੈਂ। ਤੇ ਹੁਣ ਆਪਾਂ ਗੋਭੀ ਕੱਟ ਲਈਏ, ਗੋਭੀ ਸਬਜ਼ੀ ਬਣਾਉਣੇ ਆ। ਟਾਈਮ ਬਹੁਤ ਹੋ ਗਿਆ, ਧਾਰਾਂ ਦਾ ਟਾਈਮ ਹੋਇਆ ਪਿਆ। ਤੇ ਮੈਂ ਨਹਾਈ ਨਹੀਂ ਧੋਈ ਨਹੀਂ ਭਾਈ, ਉਹੀ ਮੇਰਾ ਸੂਟ ਪਾਇਆ ਹੈ ਦਿਵਾਲੀ ਵਾਲਾ ਹੀ, ਓਕਣਾ ਹੀ ਆ ਬਸ। ਹੁਣ ਮਾੜੀ ਜਿਹੀ ਲਿਪਸਟਿਕ ਲਾ ਲਈ, ਮੈਂ ਸੁੱਤੀ ਪਈ ਸੀਗੀ, ਬਾਲਾ ਵੀ ਨਹੀਂ ਸੁੱਤੀ, ਥੋੜਾ ਜਿਹਾ ਸੁੱਤੀ ਸੀਗੀ।
ਆਪਣੇ ਲਾਡੋ ਵੱਲੋਂ ਵੀ ਤੁਹਾਨੂੰ ਵਿਸ਼ਵਕਰਮਾ ਤੇ ਭਾਈ ਦੂਜ ਦੀਆਂ ਵਧਾਈਆਂ।
ਲਾਡੋ ਤਾਂ ਉੱਧਰ ਖੜੀ ਆ, ਉਹ ਆਉਂਦੇ ਨੇ ਦੋਏ ਹਨਾ ਭੈਣ ਭਾਈ, ਹੱਲੇ ਨਾ ਆਉਣਗੇ। ਸਵੇਰੇ ਨੂੰ ਲੱਡੂ ਦਿੱਤਾ, ਲੱਡੂ ਖਾਦਾ ਨਹੀਂ, ਲੱਡੂ ਕਿਸੇ ਨੇ ਨਹੀਂ ਖਾਦਾ, ਨਾ ਮਿੱਠੀ ਨੇ ਖਾਦਾ ਨਾ ਲਾਡੋ ਨੇ ਖਾਦਾ।
ਉਹਦਾ ਫੇਰ ਮਾਰ ਮਾਰ ਕਹਿੰਦੇ ਖੇਡੋ।
ਕਿਆ ਐ ਕਰਦੀ ਹੁੰਦੀ ਐ, ਹੱਲੇ ਨਾ ਦੇ। ਖੁਸ਼ੀ ਵਧੀਆ ਖੇਡੀ ਜਾਂਦਾ।
ਕਰਮ ਵਾਲੀ ਆ ਭਾਈ।
ਲਾਡੋ ਸੱਚੀ ਕਰਮਾਂ ਵਾਲੀ, ਖੁਸ਼ੀ ਕਰਮਾਂ ਵਾਲਾ।
ਉਹ ਕੌੜੀ।
ਜੇ ਕੁੜੀ ਤੋਂ ਬਾਅਦ ਮੁੰਡਾ ਹੋਵੇ ਨਾ ਤਾਂ ਕੁੜੀ ਨੂੰ ਕਹਿੰਦੇ ਹੁੰਦੇ ਆ ਕਰਮਾਂ ਵਾਲੀ ਹਨਾ। ਤੇ ਹੁਣ ਆਪਣੇ ਖੁਸ਼ੀ ਤੋਂ ਬਾਅਦ ਕੁੜੀ ਹੋਈ ਆ, ਤਾਂ ਪਰ ਖੁਸ਼ੀ ਦਾ ਜਦੋਂ ਅਸੀਂ ਨਾ ਖੁਸ਼ੀ ਰੱਖਿਆ ਨਾ, ਜਦ ਇਹਨਾਂ ਨੇ ਦੇਖਿਆ ਕਹਿੰਦੇ ਕੱਟਾ ਆ, ਕਹਿੰਦੇ ਇਹਦਾ ਨਾਂ ਰੱਖੋ ਕੌੜੀ। ਐ ਐ ਚੱਕ ਕੇ ਐ ਪਰੇ ਨੂੰ ਕਰਤਾ, ਕਹਿੰਦੇ ਇਹਦਾ ਨਾਂ ਰੱਖੋ ਕੌੜੀ। ਕੌੜੀ ਨਹੀਂ ਹੈ ਮਿੱਠੀ।
ਕੌੜੀ ਕਬ ਬਣ ਗਿਆ ਮਿੱਠੀ।
ਗੱਲ ਤਾਂ ਸਹੀ ਆ, ਖੁਸ਼ੀ ਆ ਉਹ ਖੁਸ਼ੀ।
ਉਹ ਤਾਂ ਦੇਖ ਲੈ ਸਾਇਆ ਪਿਆ।
ਕਹਿੰਦੇ ਇਹਦਾ ਨਾਂ ਰੱਖੋ ਕੌੜੀ। ਤੇ ਕੱਲ ਆਪਾਂ ਬਣਾਇਆ ਸੀਗਾ ਪਨੀਰ, ਤੇ ਅੱਜ ਹੁਣ ਆਪਾਂ ਬਣਾਵਾਂਗੇ ਗੋਭੀ। ਗੋਭੀ ਝਾਰ ਖਾਵੇਂਗਾ ਵੀ?
ਨਹੀਂ ਖਾਊ ਫਿਰ ਹੱਥ ਵਾਲਾ ਖਾ ਲੂ।
ਨਾ, ਮੈਂ ਤਾਂ ਕੱਲ ਕਹਿੰਦੀ ਸੀ ਵੀ ਝਾਰ ਨੂੰ ਤਾਂ ਮੋਠਾਂ ਦੀ ਦਾਲ ਬਣਾ ਦਿਓ ਦਿਵਾਲੀ ਵਾਲੇ ਦਿਨ, ਮਿੱਸੀ ਦਾਲ ਬਣਾ ਕੇ ਕੰਮ ਨਿਬੇੜ ਦੇ। ਤੇ ਆਪਾਂ ਸਾਰੀ ਦਿਵਾਲੀ ਵਧੀਆ ਮਨਾਈ, ਇੱਕ ਗਲਤੀ ਕਰਤੀ, ਪਕੌੜੇ ਨਹੀਂ ਬਣਾਏ। ਮੈਂ ਪਕੌੜੇ ਮੁੱਲ ਦੇ ਵੀ ਨਹੀਂ ਖਾਦੇ ਨਾ, ਇਹ ਲੈ ਕੇ ਆਏ ਸੀ ਸਮੋਸੇ, ਇਹ ਲੈ ਕੇ ਆਏ ਸੀ ਬ੍ਰੈਡ।
ਟੋਟਲ ਚੀਜ਼ ਮਹਾਰਾਜ ਮੰਨੀ ਐਤਕੀ ਆਈ ਆ, ਨਿੰਦੀ ਨਾ ਤੂੰ ਐਵੇਂ ਸਾਨੂੰ।
ਹਾਂ, ਨਹੀਂ ਉਹ ਗੱਲ ਕਰਦੀ ਵੀ ਮੈਂ ਨਾ, ਮੈਂ ਖਾਦੇ ਨਹੀਂ ਹੈਗੇ, ਪਤਾ ਨਹੀਂ ਮੇਰਾ, ਮੈਂ ਕੁਝ ਵੀ ਨਹੀਂ ਖਾਦਾ, ਮੈਂ ਥੋੜਾ ਜਿਹਾ ਮਿੱਠਾ ਖਾ ਲਿਆ।
ਇਹ ਤਾਂ ਗਾਹਾਂ ਨੂੰ 2 ਕਿਲੋ ਗੋਭੀ ਲਿਆ ਭਾਈ, ਬਣਾ ਦੇ ਪਕੌੜੇ।
ਹੁਣ ਸਾਰੇ ਜਾਣੇ ਨੇ ਨਾ
ਘਰ ਦੀ ਗੋਭੀ ਲਾਵੇ, ਲੱਗੀ ਉਹ ਨਹੀਂ, ਬੂਟੇ ਲੱਗੇ ਹੀ ਨਹੀਂ ਐਤਕੀ ਤਾਂ ਭੁੱਲੇ ਹੋਏ।
ਜਦੋਂ ਮਰਜ਼ੀ ਬਣਾ ਲਵੇ, ਜਦੋਂ ਮਰਜ਼ੀ ਬਣਾ ਲਾ, ਹੁਣ ਬਣਾਵਾਂਗੇ ਕਿਸੇ ਦਿਨ। ਪਤਾ ਕੀ ਆ, ਉਹ ਸਾਰੇ ਜਾਣੇ ਨੇ ਇਹੀ ਕਹਿਣਾ ਵੀ ਦਿਵਾਲੀ ਦਾ ਮਿੱਠਾ ਖਾ ਖਾ ਕੇ ਵਜਨ ਵੱਧ ਗਿਆ, ਮੋਟੇ ਹੋ ਗਏ। ਤੇ ਮੈਂ ਤੇ ਮਿੱਠਾ ਖਾਇਆ ਨਹੀਂ ਹੁੰਦਾ, ਮੇਰੇ ਨਾ ਮੂੰਹ ਪੱਕਿਆ ਪਿਆ, ਕਿੰਨੇ ਦਿਨ ਹੋ ਗਏ। ਇੱਕ ਦਿਨ ਅੱਗੇ ਮੈਂ ਤੁਹਾਨੂੰ ਦੱਸਿਆ ਸੀਗਾ, ਇੱਥੋਂ ਲੈ ਕੇ ਉਰੇ ਤੱਕ ਆਹ ਸਾਰਾ ਨਾ ਮੇਰੇ ਤੋਂ ਮਿੱਠਾ ਖਾਧਾ ਹੀ ਨਹੀਂ ਜਾਂਦਾ। ਰਾਤ ਵੀ ਮੈਂ
ਆਪਣੇ ਅਮਰੂਦ ਹੈਗਾ, ਉਹਨੂੰ ਪੱਤੇ ਹੈਗੇ,
ਕੱਲ ਵੀ ਮੈਂ ਕਹਿੰਦੀ ਸੀ ਮੈਂ ਮੇਰਾ ਮੂੰਹ ਪੱਕਿਆ ਪਿਆ, ਮੈਨੂੰ ਪਤਾ ਕੀ ਕਹਿੰਦੇ, ਕਹਿੰਦੇ ਪੱਤੇ ਖਾ ਲਾ ਪੱਤੇ। ਮੈਂ ਦਿਵਾਲੀ ਵਾਲੇ ਦਿਨ ਤੁਸੀਂ ਪੱਤੇ ਹੀ ਖਿਲਾਓ ਹੈਂ।
ਸ਼ੱਕਰ ਘੋਲ ਕੇ ਪੀ ਲਾ।
ਹੋਰ ਮੈਂ ਤਾਂ ਪਤਾ ਨਹੀਂ, ਮੈਂ ਤਾਂ ਐਂ ਜੀ ਕਰਦਾ ਵੀ ਬਸ ਮੈਂ ਸੌਂ ਜਾ ਸੌਂ ਜਾ।
ਧਾਰਾਂ ਚੋਣੀਆਂ ਨੇ।
ਲੇਟ ਆ ਕੰਮ।
ਦੇਖ ਲਾ ਆਪਾਂ ਕਿੰਨਾ ਭੱਜ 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 ਦਿਵਾਲੀ ਨੂੰ ਕੰਮ ਕਰਿਆ, ਹੁਣ ਅੱਜ ਥਕੇਵਾਂ ਚੜਿਆ ਪਿਆ। ਮੈਨੂੰ ਪਰਸੋਂ ਵੀ ਬੁਖਾਰ ਸੀ, ਮੈਨੂੰ ਕੱਲ ਵੀ ਬੁਖਾਰ ਸੀ, ਮੈਨੂੰ ਅੱਜ ਵੀ। ਅੱਜ ਮੈਂ ਗੋਲੀ ਗਾਲੀ ਨਹੀਂ ਲਈ, ਮੈਨੂੰ ਲੱਗਦਾ ਤਾਂ ਆਪਦੇ ਆਪ ਨੂੰ ਹੈਗਾ।
ਤਾਂ ਹੀ ਤਾਂ ਭਾਈ ਆਉਂਦਾ ਇਹ ਵਿਸ਼ਵਕਰਮਾ ਵੀ ਦਮ ਲੈ,
ਮੈਂ ਅੱਜ ਉਹ ਕਰੋ, ਦਮ ਲੈ ਲਓ, ਦਮ ਦਮ ਮਾਰੋ ਦਮ।
ਵੀ ਦਮ ਲੈ ਲਓ ਤੁਸੀਂ ਸਾਰੇ।
ਗੋਭੀ ਦੇ ਹੁਣ ਤਾਂ ਪੈ ਜਾਣਗੇ ਡੰਡਲ ਜੇ ਭੈਣੇ, ਤੁਸੀਂ ਪਾਉਣ ਲੱਗ ਗਏ ਆਹ।
ਉਹ ਕਿੱਥੇ ਖਾਣੇ ਨੇ ਇਹਨਾਂ ਨੇ।
ਗੋਭੀ ਦਾ ਫੁੱਲ ਨਹੀਂ ਖਾਂਦੇ। ਮੰਗਾ ਲਈ, ਹਾਲੇ ਵੀ ਓਨੀ ਉਹ ਰੇਟ ਆ, ਉਹੀ ਰੇਟ ਆ, ਹਾਈ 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 ਕੁਆਲਿਟੀ ਗੋਭੀ।
ਗੋਭੀ ਅਜੇ ਐਤਕੀ ਮੀਂਹਾਂ ਨੇ ਗਿਰਨੀ ਕਿੱਥੇ ਖਰਾਬ।
ਮਟਰ ਕਿਹਨੇ ਕਿਹਨੇ ਬਣਾਏ ਸੀਗੇ? ਕਹਿੰਦੇ ਮਹਿੰਗੇ ਬੜੇ ਨੇ ਮਟਰ ਤਾਂ।
ਮਟਰ ਪੈਕਟਾਂ ਜਿਹੇ ਵਾਲੇ ਤਾਂ ਵਧੀਆ ਨਹੀਂ ਬਣਦੇ, ਮੈਂ ਤਾਂ ਲਾਂਭੇ ਚਲੋ।
ਭਾਈ ਉਹ ਨਹੀਂ ਵਧੀਆ ਬਣਦੇ ਪੈਕਟ ਵਾਲੇ। ਆਹ ਪਾ ਲੈਨੇ ਆ ਇਹਨਾਂ ਨੂੰ, ਉਹ ਕਰਾਂਗੇ ਅੱਡ ਰਿੰਨ ਲਾਂਗੇ।
ਅੱਡ ਕਿਵੇਂ ਲਿੰਨੇਗੀ?
ਅੱਡ ਤੜਕੇ ਚ ਅੱਡ ਕਿਵੇਂ। 4:45 ਹੋ ਗਏ, ਚਲ ਚੱਲੀਏ।
ਆਹ ਟਾਈਮ ਤਾਂ ਦਿਨ ਨਹੀਂ ਤੁਰਦਾ ਜਮਾਂ ਹੀ।
ਧਾਰਾ ਡੈਮ ਆ ਪਈ ਵੀ ਆਪਣੀ ਪਨੀਰ ਵਾਲੀ ਸਬਜ਼ੀ।
ਲੈ ਅੱਜ ਤਾਂ ਬਾਹਰ ਹੀ ਕੱਢ ਦਾਂਗੇ ਉਹਨਾਂ ਨੂੰ।
ਦੇਖ ਲਾ, ਕੀ ਪਤਾ ਹੁੰਦਾ ਅੱਧੀ ਕੁ ਰਾਤ ਕੁਛ ਹੋ ਵੀ ਜਾਂਦਾ। ਭਾਈ ਪਟਾਕੇ ਅਸੀਂ ਚਲਾਏ ਨਹੀਂ, ਇੱਕ ਦਿਨ ਪਹਿਲਾਂ ਚਲਾ ਲਏ ਅਸੀਂ। 20 ਤਰੀਕ ਨੂੰ ਦੀਵਾਲੀ ਦੇ ਪਟਾਕੇ ਚਲਾਤੇ, ਅਸੀਂ 21 ਤਰੀਕ ਨੂੰ ਨਹੀਂ ਚਲਾਏਗੇ।
ਪਟਾਕੇ ਜਿੰਨੇ ਮਰਜ਼ੀ ਚਲਾਈ ਜਾਓ।
ਉਹਦਾ ਆਪਦਾ ਆਪੇ ਉਹ ਹੀ ਆ, ਆਪਦੇ ਪੈਸੇ ਨੂੰ ਆਪੇ ਜਿਵੇਂ ਕਹਿੰਦੇ ਘਰ ਫੂਕ ਤਮਾਸ਼ਾ ਦੇਖਣ ਵਾਲੀ ਗੱਲ ਆ,
ਅੱਗ
ਪੈਸੇ ਨੂੰ ਅੱਗ ਲਾਉਣ ਵਾਲੀ ਗੱਲ ਆ, ਊਂ ਲਾ ਦੋ।
ਗੋਲੇ ਕਰ ਦਿੰਦੇ ਨੇ ਕੰਨ ਨਾਲ।
ਨਹੀਂ, ਨਾਲੇ ਆਪਾਂ ਜੇ ਦੇਖਿਆ ਜਾਵੇ 500 ਦਾ ਇੱਥੇ ਤੁਸੀਂ 10 ਰੁਪਏ ਦੇ ਨੋਟ ਨੂੰ ਮਾੜੀ ਜਿਹੀ ਅੱਗ ਲਾ ਕੇ ਦੇਖੋ, ਕਦੇ ਨੀ ਲਾ ਸਕਦੇ, ਲਾ ਤਾਂ ਨਹੀਂ ਸਕਦੇ। ਪਟਾਕਾ ਇਹੋ ਜਿਹੀ ਚੀਜ਼ ਆ ਵੀ ਉਹਨੂੰ ਆਪਾਂ ਅੱਗ ਲਾ ਦਿੰਨੇ ਆ, ਫਿਰ ਆਪਾਂ ਖੁਸ਼ ਹੋ ਜਾਂਦੇ ਆ। ਉਹ ਇਹਨਾਂ
ਰਾਮਚੰਦਰ ਨੇ ਕਿਹਾ ਸੀ ਦੀਪਮਾਲਾ ਕਰ ਲਓ, ਪਟਾਕੇ ਨਾ ਜਲਾਇਓ। ਇਹ ਲੋਕ ਪਟਾਕੇ ਲੱਗ। ਵਧੀਆ ਨਵੇਂ ਵਿਆਹੇ ਜੋੜੇ ਨੇ ਜਿਹੜੇ ਉਹ ਵੱਧ ਜਲਾਉਂਦੇ ਨੇ।
ਡੈਡੀ ਕਹਿੰਦਾ ਮੈਂ ਗਿਆਨ ਵੰਡ ਰਿਹਾ ਕਦੇ ਬਹੁਤ ਪਟਾਕੇ ਚਲਾਉਂਦਾ ਹੁੰਦਾ ਸੀਗਾ, ਅੱਜ ਗਿਆਨ ਝਾੜੀ ਜਾਂਦਾ।
ਗਿਆਨ ਪਰਮ ਨੇ ਇੱਕ ਸਾਲ ਪਤਾ ਕੀ ਕੀਤਾ, ਦੀਵਾਲੀ ਤੋਂ ਪਹਿਲਾਂ ਉਹਨੇ ਸਮਾਨ ਲਿਆਂਦੇ।
ਕੀ ਕਹਿਣਾ?
ਅਸੀਂ ਇੱਕ ਦੋ ਦਿਨ ਪਹਿਲਾਂ ਲੈ ਆਉਂਦੇ ਹੁੰਦੇ ਸੀਗੇ ਵੀ ਹਨਾ ਵੀ ਧਾਰਾਂ ਚੋਣੀਆਂ ਹੁੰਦੇ ਨੇ, ਟਾਈਮ ਨਹੀਂ ਹੁੰਦਾ ਵੀ ਇੰਨਾ। ਇਹ ਡੈਡੀ ਨੇ ਪਟਾਕੇ ਲਿਆ ਤੇ ਪਰਮ ਛੋਟਾ ਜਿਹਾ ਸੀ, ਇਹ ਚਲਾਈ ਚਲਾਈ ਗਿਆ, ਚਲਾਈ ਗਿਆ, ਚਲਾਈ ਗਿਆ ਹਨਾ। ਭਈ ਬੀਬੀ ਸਾਡੀ ਕਹਿੰਦੀ ਇਹਨੇ ਤਾਂ ਕਹਿੰਦੀ ਬਿੰਦਕ ਚ ਮੁਕਾ ਦੇਣੇ ਨੇ। ਮੈਂ ਕਿਹਾ ਫਿਰ ਹੁਣ ਕੀ ਕਰੀਏ? ਬੀਬੀ ਕਹਿੰਦੀ ਚੱਕ ਕੇ ਕਹਿੰਦੀ ਇੱਕ ਅੱਧਾ ਪੈਕਟ ਲਿਫਾਫੇ 'ਚ ਰੱਖ ਦੇ, ਬਾਕੀ ਪਰਛੱਤੀ ਤੇ ਰੱਖ ਦੇ ਸਾਰੇ ਪੈਕਟ। ਫਿਰ ਮੈਂ ਚੱਕਿਆ ਝੋਲਾ ਜਿਹਾ ਲਿਫਾਫਾ, ਮੈਂ ਪਰਛੱਤੀ ਤੇ ਰੱਖਤਾ ਇੱਕ ਅੱਧਾ ਪੈਕਟ। ਕਹਿੰਦਾ ਮੰਮਾ ਮੈਨੂੰ ਉਹ ਦਿਓ। ਮੈਂ ਕਿਹਾ ਲੈ ਪੁੱਤ, ਇੱਕੋ ਹੀ ਰਹਿ ਗਿਆ, ਚਲਾਇਆ। ਇਹ ਬਾਹਰ ਗਿਆ, ਚਲਾਇਆ, ਆ ਕੇ ਫਿਰ ਰੋਣ ਲੱਗ ਗਿਆ, ਕਹਿੰਦਾ ਮੈਨੂੰ ਪਟਾਕੇ ਚਾਹੀਦੇ, ਪਟਾਕੇ ਚਾਹੀਦੇ।
ਜਦ
ਭਾਈ ਇਹ ਧਾਰਾਂ ਚੋਂਦੇ ਚੋਂਦੇ ਵਿਚਾਲੇ ਦੀ ਪਿੰਡ ਗਏ, ਪਤਾ ਨੀ ਕਿਹੜੀ ਦੁਕਾਨ ਤੋਂ ਇਹਨੇ 400-500 ਦੇ ਫੇਰ ਪਟਾਕੇ ਲਿਆਂਦੇ, ਫੇਰ ਚਲਾਏ।
500 ਦੇ ਤਾਂ ਬਹੁਤ ਆ ਜਾਂਦੇ ਸੀ ਅੱਗੇ, ਬਹੁਤ ਆ ਜਾਂਦੇ, ਹੁਣ ਨਹੀਂ ਆਉਂਦੇ
ਜ਼ਿਆਦਾ ਆ ਜਾਂਦੇ ਸੀ, ਹੁਣ ਨਹੀਂ ਆਉਂਦੇ। ਹੁਣ ਤਾਂ 500 ਦਾ ਇੱਕੋ ਹੀ ਆਊਗਾ, ਹੁਣ ਨਹੀਂ ਆਉਂਦੇ ਹੈਗੇ, ਉਦੋਂ ਆ ਜਾਂਦੇ ਸੀ।
ਭਾਈ ਉਹ ਪੈਕਟ ਮੇਰੇ ਖਿਆਲ ਅਗਲੇ ਸਾਲ ਫੇਰ ਦੁਬਾਰਾ ਚਲਾਇਆ, ਫੇਰ ਅਸੀਂ ਇਹਨੂੰ ਕਿਹਾ ਵੀ ਇੰਨੇ ਨਹੀਂ ਚਲਾਈਦੇ ਹੁੰਦੇ। ਹਜ਼ਾਰ ਪਟਾਕੇ ਥੋੜੇ ਜਿਹੇ ਉਹ ਆ, ਉਹ ਅਸੀਂ ਲਿਆਉਣੋਂ ਹੀ ਹਟ ਕੇ, ਹਜ਼ਾਰ ਤਾਂ ਤਾਂ ਚਲਾਊ ਜੇ ਅਸੀਂ ਲਿਆ ਕੇ ਦੇਵਾਂਗੇ। ਕੁਛ ਪਤਾ ਹੁਣ ਉਹਦਾ ਫੋਨ ਤੇ ਬੈਠਾ,
ਉਹ ਤਾਂ ਪਾਰ ਵਾਲੇ ਨਹੀਂ ਮੁੱਕੇ, ਕਹਿੰਦਾ ਲੈਣੇ ਨੇ, ਮੈਂ ਲੈ ਲਓ ਭਾਈ।
ਪਰ ਚਲਾਏ ਨਹੀਂ, ਫਿਰ ਇਹ ਬਿਮਾਰ ਹੋ ਗਏ, ਫਿਰ ਚਲਾਈ ਨਹੀਂ ਹੈਗੇ। ਗੁਰਪਰਬ ਨੂੰ ਵੀ ਥੋੜੇ ਜਿਹੇ ਚਲਾਏ। ਲੈ ਭਾਈ
ਬਥੇਰੇ ਸਾਲੇ ਆਉਣੇ ਨੇ ਉੱਥੇ ਚਲਾ ਲਓ।
ਆ, ਅਸੀਂ ਪਟਾਕੇ ਦਿਵਾਲੀ ਨੂੰ ਨਹੀਂ ਚਲਾਉਂਦੇ, ਬਰਸੀਨ ਬੀਜ ਕੇ ਚਲਾਉਂਦੇ ਹੁੰਦੇ ਆ।
ਸਾਲੇ
ਬਥੇਰੇ ਫਿਰ ਕਬੂਤਰ ਆਉਂਦੇ ਨੇ ਜਦ, ਬਸ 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 ਬਸ। ਉਹ ਤਾਂ ਨਰਮੇ ਆ, ਇੰਨੇ ਕੁ ਪਾ ਲਾਂਗੇ।
ਤਾਂ ਤਾਂ ਮਹਿੰਗੀ ਆ।
ਗੋਭੀ ਉਹਨਾਂ ਨੂੰ ਕਹੋ ਭਾਈ ਇੰਨਾ ਕਾ ਫੁੱਲ ਫੁੱਲ ਜਿਹਾ ਦਿਆ ਕਰੋ ਸਾਨੂੰ। ਤੇ ਲਿਆ ਚਾਹ ਪੀ ਕੇ ਹੁਣ ਯਾਰ ਉਰੇ ਮੈਂ ਆਲੂ ਫੜਾ ਮੈਨੂੰ, ਨਾਲੇ ਉਧਰੋਂ ਇੱਕ ਭਾਂਡਾ ਫੜਾ।
ਦੇਖ ਲੈ ਆ ਵਜਨੇ ਦੇ ਕੇ ਜਾਣਾ ਡੰਡਿਆਂ ਨੇ।
ਅਦਰਕ ਛਿੱਲ ਲਈ ਇੰਨਾ ਕੁ, ਇੱਕ ਉਹ ਦਹੀਂ, ਪਿਆਜ਼ ਦੇ ਦੇ, ਆਲੂ ਦੇ ਦੇ।
ਇਹ ਪੀ ਚਾ ਭੱਜ ਲਾ ਤੇ ਮਾਮੇ ਵੀ ਧਾਰ ਕੇ ਦੇਵਾਂ।
ਹਾਏ ਚੌਂਗੀ ਚੋ ਮੈਂ ਆਪਦੀ ਮਿੱਠੀ ਚੋਂ, ਬਾਕੀ ਚੋਲੋ ਦੋ ਤਿੰਨ ਰੱਖ ਥੱਲੇ।
ਇਹ ਲੈ।
ਕੌੜੀ ਕੌੜੀ
ਹੈ ਨਹੀਂ, ਮੇਰੇ ਚ ਨਹੀਂ ਹਿੰਮਤ, ਮੈਂ ਤਾਂ ਸਬਜ਼ੀ ਬਣਾਉਣੀ ਆ।
ਕੌੜੀ ਕਿਹਨੂੰ ਮਿਲਦਾ ਵਾ?
ਹਾਲੇ ਨਹਾਉਣਾ ਦੇਖ ਲਓ, ਤੱਤਾ ਪਾਣੀ ਕਰਕੇ ਨਾ।
ਮਿੱਠੀ ਭਾਈ ਮਿੱਠੀ ਹੁਸਨ ਕੌੜੀ। ਉਹ ਚੱਲ ਗਿਆ ਭਾਈ। ਦੀ ਦਿਵਾਲੀ ਸੁੱਖੀ ਸੰਦੀ ਮਨਾਉਣ ਤੰਦਰੁਸਤੀ।
ਆ ਵਾਹਿਗੁਰੂ ਸੱਚੇ ਪਾਤਸ਼ਾਹ ਭਾਈ, ਪਰ ਨੂੰ ਹੋਰ ਵਧੀਆ ਮਨਾਵਾਂਗੇ, ਹੋਰ ਵਧੀਆ ਵਧੀਆ ਸਾਰਾ ਕੁਝ ਹੋਵੇ, ਹੈਨਾ। ਜਿਹੜੀ ਐਤਕੀ ਕੋਈ ਚੀਜ਼ ਰਹਿ ਗਈ, ਜਿਵੇਂ ਮੇਰੇ ਐਤਕੀ ਹੁਣ ਮਨ ਨੂੰ ਆਈ ਜਾ, ਸਵੇਰ ਦਾ ਹੀ ਆਈ ਜਾਂਦਾ ਦੇਖ ਕੇ ਵੀ ਮੈਂ ਪਕੌੜੇ ਨਹੀਂ ਬਣਾਏ, ਮੈਂ ਘਰੇ ਪਕੌੜੇ ਨਹੀਂ ਬਣਾਏਗੇ, ਹਨਾ।
ਉਹ ਆ ਤਾਂ ਗਏ ਮੁੱਲ ਦੇ।
ਮੈਂ ਤਾਂ ਨਹੀਂ ਖਾਦੇ ਤੁਹਾਡੇ ਮੁੱਲ ਦੇ, ਮੈਨੂੰ ਪਤਾ ਨਹੀਂ ਉਦੋਂ ਮੈਂ ਠੀਕ ਨਹੀਂ ਸੀਗੀ, ਹਨਾ।
ਆ ਹੁਣ ਤਾਂ ਅੱਲਾ ਦਾ ਪਕੌੜੇ ਆ ਤੇ ਬੇਸਨ ਘੋਲ ਕੇ
ਗੋਭੀ ਦੇ ਪਕੌੜੇ ਬਣਾ ਲਈਏ,
ਬਣਾ ਲੈਂਦੇ ਆ।
ਬਣਾ ਲਓ, ਕੋਈ ਬਣਾਉਣਾ।
ਆਲੂ ਗੋਭੀ ਦੇ ਪਕੌੜੇ ਹੀ ਬਣਾ ਲੈਂਦੇ ਆ।
ਇਹ ਮਰਜ਼ੀ ਕਰੋ।
ਦੇਖ ਲਓ ਫਿਰ, ਗੋਭੀ ਤਾਂ ਮੈਂ ਕੱਟ ਲਈ, ਹਨੇਰਾ ਹੋ ਜਾਣਾ, ਗੱਲ ਤਾਂ ਉਹੀ ਆ। ਇੱਕ ਤਾਂ ਮੈਨੂੰ ਉਹ ਸਿਲੰਡਰ ਭਰਾ ਕੇ ਦੂਏ ਚੁੱਲ੍ਹੇ ਤੇ ਲਾ ਕੇ ਦੇਵੋ, ਮੈਂ ਤੇ ਇੰਨਾ ਟਾਈਮ ਨਾ ਉਹ ਨਹੀਂ ਹੁੰਦਾ, ਨਾ ਤਾਂ ਖੜ ਹੁੰਦਾ ਨਾ ਬਹਿ ਹੁੰਦਾ, ਇਹ ਦੋਨੇ ਚੀਜ਼ਾਂ ਦਾ ਮੈਨੂੰ ਪ੍ਰੋਬਲਮ ਆ। ਨਾ ਮੈਂ ਲੰਬਾ ਸਮਾਂ ਖੜ ਸਕਦੀ ਹਾਂ, ਨਾ ਮੈਂ ਲੰਬਾ ਸਮਾਂ ਬਹਿ ਸਕਦੀ ਹਾਂ।
ਜੇ ਇੱਧਰੋਂ ਥੱਕ ਗਈ ਦੂਏ ਚੁੱਲ੍ਹਾ ਲਾ ਲਿਆ, ਜੇ ਇੱਧਰੋਂ ਥੱਕ ਗਈ।
ਹਾਂ, ਮੈਂ ਐਂ ਹੀ ਕਰਿਆ ਕਰੂੰ, ਜੇ ਮੈਂ ਖੜੀ ਖੜੀ ਥੱਕ ਗਈ ਫਿਰ ਮੈਂ ਬੈਠ ਜਾਇਆ ਕਰੂੰ, ਜੇ ਮੈਂ ਬੈਠੀ ਬੈਠੀ ਥੱਕ ਗਈ ਫਿਰ ਮੈਂ ਖੜੀ ਹੋ ਜਾਇਆ ਕਰੂੰ।
ਹੁਣ ਇਹੀ ਕੰਮ ਰਹਿ ਗਿਆ ਬਾਬਾ, ਇਹ ਆਪਣਾ ਕੱਦਾ ਹੀ ਰਹਿੰਦਾ।
ਉਹ ਆਹ ਸਿਲੰਡਰ ਹੁਣ ਥੋੜਾ ਹੀ ਟਾਈਮ ਹੋਇਆ ਭਰਾਏ ਨੂੰ, ਹੁਣ ਦੂਜਾ ਭਰਾ ਕੇ ਲਾ ਦੋ, ਫਿਰ ਆਪਣਾ ਸਿਆਲੋ ਸਿਆਲ ਮੁੱਕਦਾ ਨੀ।
ਦੇਖਦੇ ਆ, ਸੋਮਵਾਰ ਨੂੰ ਭਰਾਵਾਂਗੇ, ਨਹੀਂ ਫਿਰ ਦੇਖ।
ਚਲੋ ਜੀ, ਦੇਖਦੇ ਆ ਕੀ ਬਣਾਉਂਦੇ ਆ, ਸਬਜ਼ੀ ਬਣਾਉਂਦੇ ਆ ਜਾਂ ਪਕੌੜੇ ਬਣਾਉਂਦੇ ਆ। ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਨਹੀਂ ਕੀਤਾ ਹੋਇਆ। ਜੇ ਕੀਤਾ ਹੋਇਆ ਤਾਂ ਧੰਨਵਾਦ ਤੁਹਾਡਾ। ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਓ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰਿਆ ਕਰੋ, ਬਹੁਤ ਵਧੀਆ ਲੱਗਦਾ ਹੈ ਨਾ ਕਮੈਂਟਸ ਪੜ੍ਹ ਕੇ, ਦੇਖ ਕੇ। ਹੁਣ ਤਾਂ ਕਿੰਨੀਆਂ ਭੈਣਾਂ ਜਿਨ੍ਹਾਂ ਦੇ ਆਪਾਂ ਨੂੰ ਨਾ ਐ ਹੋ ਜਾਂਦਾ ਵੀ ਤੁਸੀਂ ਰੋਜ਼ ਕਮੈਂਟ ਕਰਦੇ ਹੋ, ਆਪਾਂ ਰੋਜ਼ ਆਈਡੀ ਯਾਦ ਹੋ ਜਾਂਦੀ ਆ ਹਨਾ ਵੀ ਇਹ ਫਲਾਣੀ ਭੈਣ ਆ। ਤੇ ਡੇਲੀ ਕਮੈਂਟ ਕਰਿਆ ਕਰੋ, ਵਧੀਆ ਵਧੀਆ ਕਰਿਆ ਕਰੋ, ਠੀਕ ਆ ਜੀ। ਦੇਖਦੇ ਆ ਹੁਣ ਆਪਾਂ ਕੀ ਬਣਾਉਂਦੇ ਆ ਤੇ ਜੁੜੇ ਰਹੋ ਇਦਾਂ ਹੀ ਬਲੌਗ ਦੇ ਨਾਲ, ਠੀਕ ਆ ਜੀ।
ਚੀਜ਼ਾਂ
ਸਭ ਕੁਝ ਟਾਈਮ ਟਾਈਮ ਦੀ ਗੱਲ ਆ, ਟਾਈਮ ਟਾਈਮ ਦੀ ਗੱਲ ਆ। ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਆਪਾਂ ਮੇਰੇ ਖਿਆਲ ਨਾਲ ਪਹਿਲਾਂ ਵਾਂਗੂ ਫੇਰ ਆ ਗਏ ਉਸੇ ਫਾਰਮ 'ਚ ਹਨਾ, ਵੀ ਆਹ ਦੋ ਕੁ ਦਿਨ ਆਪਾਂ ਸੱਜ ਧੱਜ ਕੇ ਵਧੀਆ ਰੈਡੀ ਸ਼ੈਡੀ ਜੀ ਹੋ ਗਏ ਹਨਾ। ਹੁਣ ਫੇਰ ਮੇਰੀ ਤਾਂ ਉਹੀ ਹਾਲਤ ਹੋਈ ਪਈ ਹੈ।
ਸਾਡੀ ਮੰਮੀ ਐ ਦਵਾਈ ਲੈਣ ਨਹੀਂ ਜਾਂਦੀ।
ਉਹ ਕਹਿੰਦੇ ਦਵਾਈ ਲੈਣ ਨਹੀਂ ਜਾਂਦੀ ਸਾਡੀ ਮੰਮੀ।
ਇਹਨੂੰ ਪਲੀਜ਼ ਕਮੈਂਟਾਂ ਦੇ ਵਿੱਚ ਥੋੜਾ ਜਿਹਾ ਦੱਸੋ
ਉਹ ਤੇ ਤੇਰੀਆਂ ਮਾਸੀਆਂ ਤੇਰੇ ਤੋਂ ਵੀ ਦੋ ਘੜੀ ਉੱਪਰ ਨੇ, ਉਹਨਾਂ ਨੇ ਮੇਰੀ ਹੋਰ ਕਲਾਸ ਲਾਉਣੀ ਆ। ਦਵਾਈ ਕਾਹਦੀ ਦਵਾਈ ਲੈਣ ਜਾਊ ਭੈਣੇ ਅਗਲਾ, ਸਰੀਰ ਥੱਕੂ ਥੱਕੂ ਟੁੱਟਾ ਟੁੱਟਾ।
ਥੈਰੇਪੀ ਕਰਵਾਉਣ ਜਾਓ। ਨਹੀਂ, ਸਾਰਾ ਘਰ ਝਾੜਤਾ, ਢੂਹਾ ਤੇਰਾ 4 ਦਿਨ ਟੁੱਟਿਆ।
ਇਹ ਮੈਨੂੰ ਕਹਿੰਦਾ ਮੰਮਾ ਥੈਰੇਪੀ ਕਰਾਉਣ ਚੱਲੋ ਤੁਸੀਂ।
ਚੱਲ ਚੱਲ ਰਾਣੇ, ਸਾਡਾ ਗੇੜਾ ਲੱਗ ਜੂਗਾ ਨੇ।
ਅੱਛਾ, ਫੇਰ ਸ਼ਾਮ ਨੂੰ ਚੱਲਦੇ ਆ।
ਹਾਂ, ਸ਼ਾਮ ਨੂੰ ਤਾਂ ਸ਼ਾਮ
ਚੱਲ ਛੱਡ, ਰਹਿਣ ਦੇ, ਕੱਲ ਨੂੰ ਜਾਵਾਂਗੇ, ਕੱਲ ਨੂੰ ਤਿਆਰ ਵਿਆਰ ਹੋਵਾਂਗੇ।
ਕੱਲ ਦਾ ਕੱਲ ਨੂੰ ਗੇੜਾ ਹੋ ਜੂ,
ਅੱਛਾ, ਇਹਨਾਂ ਤਾਂ ਫਿਰ ਆਇਆ ਵੀ ਗੇੜਾ ਲਾਉਣਾ ਆਪਦਾ।
ਫਿਰ ਅੱਜ ਦਾ ਅੱਜ ਹੋ ਜੂ, ਨਾਲੇ ਸ਼ਾਮ ਨੂੰ ਵਧੀਆ 5 ਵਜੇ ਚੱਲਾਂਗੇ।
ਦੋ ਗੇੜੇ ਹੈ। ਮੈਂ ਕਹਿੰਦੀ ਆ ਦੇਖੀ ਉਹ ਹਰਮਨ ਖੋਸੇ ਦਾ ਮੈਂ ਸਵੇਰੇ ਬਲੌਗ ਦੇਖਿਆ, ਉਹਨਾਂ ਨੇ 24 ਘੰਟੇ ਦਾ ਚੈਲੰਜ ਕੀਤਾ ਵੀ 24 ਘੰਟੇ ਗੱਡੀ 'ਚ ਰਹਿਣਾ। ਪਰ ਮੇਰਾ ਇੰਨਾ ਜੀ
ਗੱਡੀ 'ਚ ਨਹੀਂ ਰਹਿਣਾ ਆਪਾਂ ਆਏ ਆਏ ਵਾਲਾ ਚੈਲੰਜ ਕਰਦੇ ਆ ਵੀ ਰੋਜ਼ ਬਾਜ਼ਾਰ ਦੇ 6 ਗੇੜੇ ਲਾਉਣੇ।
ਛੇ ਵੀ ਨਹੀਂ, ਰੋਜ਼ ਇੱਕੋ ਲੱਗੇ ਛੇ ਛੇ ਗੇੜੇ। ਨਹੀਂ, ਮੈਂ ਆਪਦੇ ਆਪ ਚ ਐਂ ਸੋਚਦੀ ਵੀ ਮੈਂ ਚੈਲੰਜ ਆਪਦੀ ਫੈਮਿਲੀ ਨਾਲ, ਆਪਦੇ ਹਸਬੈਂਡ ਨਾਲ ਚੈਲੰਜ ਕਰਦੀ ਵੀ ਮੈਨੂੰ 2 ਘੰਟੇ ਦੇ ਦਿਓ, ਚਾਹੇ ਮੈਂ 2 ਘੰਟੇ ਦੇ ਵਿੱਚ ਖਰੀਦਦਾਰੀ ਕਰਾਂ, ਚਾਹੇ ਮੈਂ 2 ਘੰਟੇ ਘਰੋਂ ਬਾਹਰ ਰਹਾਂ, ਵੀ ਨਾਲ ਮੇਰੇ ਨਾਲ ਪਰਮ ਜ਼ਰੂਰ ਹੋਊਗਾ, ਜੁਝਾਰ ਜ਼ਰੂਰ ਹੋਊਗਾ ਹਨਾ, ਅਸੀਂ ਤਿੰਨੇ ਜਾਣੇ।
ਇਹਦਾ ਰੋਜ਼ ਨਹੀਂ ਕਰਿਆ।
ਜਾਂ ਇਹ ਵੀ ਜੁਝਾਰ ਤਾਂ ਚਲੋ ਮੇਰੇ ਨਾਲ ਹੋਣਾ ਹੀ ਹੋਣਾ, ਜੁਝਾਰ ਤਾਂ ਫ੍ਰੀ ਆ, ਉਹ ਤਾਂ ਸਕੂਲ ਜਾਊਗਾ ਹਨਾ, ਉਹਨੂੰ ਹੁਣ ਛੁੱਟੀਆਂ ਨਹੀਂ ਗੀਆਂ। ਵੀ ਜਾਂ ਇਹ ਮੇਰੇ ਨਾਲ ਹੋਣ ਜਾਂ ਮੇਰੇ ਨਾਲ ਪਰਮ ਹੋਵੇ, ਦੋ ਜਾਣੇ ਘਰੋਂ ਬਾਹਰ ਰਹਿਣਾ, ਜਿਹੜਾ ਇੱਕ ਬੰਦਾ ਘਰੇ ਰਹੂ ਉਹਦੀਆਂ ਚੀਕਾਂ ਦੇਖਿਓ ਕਿੱਥੇ ਤੱਕ ਸੁਣਦੀਆਂ ਕੰਮ ਵਾਲੀਆਂ, ਕੰਮ ਵੀ ਸਾਰਾ ਕਰਨਾ ਹੈ। ਪਰ ਜੇ ਆਪਾਂ ਦੋਨੇ ਗਏ, ਤੇਰੇ ਡੈਡੀ ਤੇਰੇ ਵਾਲਾ ਕੰਮ ਕਰੂ ਤੇ ਨਾਲੇ ਮੇਰੇ
ਮੇਰੇ ਵਾਲਾ ਕੰਮ ਕੀ ਕਰੂ ਇਹਨੇ ਪਹਿਲਾਂ ਤਾਂ ਵੀ ਇਹਨੇ ਕਿਹੜਾ ਇਹ ਤਾਂ ਆਨ ਕਿੱਥੋਂ ਹੁੰਦਾ, ਉਹ ਛੱਡ ਖੜਾ ਆਪੇ ਕਰ ਲੂ, ਨਾਲੇ ਗਾਲਾਂ ਕੱਢੂ, ਇਹ ਤਾਂ ਹੁੰਦਾ ਹੀ ਨਹੀਂ ਸਟਾਰਟ।
ਹੈਂ ਆਪੇ ਕਰ ਤੇ ਮੇਰੇ ਵਾਲਾ ਵੀ ਕਰਨਾ। ਜੇ ਤੇਰਾ ਡੈਡੀ ਗਿਆ ਮੇਰੇ ਨਾਲ, ਫਿਰ ਤਾਂ ਇਹ ਮੇਰੇ ਵਾਲਾ ਵੀ ਕਰਨਾ, ਆਪਦੇ ਡੈਡੀ ਵਾਲਾ ਵੀ ਕਰਨਾ।
ਮੈਂ ਤਾਂ ਕਰ ਦੂੰ।
ਤੂੰ ਕਰਦੇ, ਤੂੰ ਇੰਨਾ ਕੰਮ ਤੇ ਤਾਂ ਹੋਣਾ ਨਹੀਂ। ਅਸੀਂ ਸਾਡੇ ਆਉਂਦੇ, ਮੇਰੇ ਆਉਂਦੇ ਨੂੰ ਕੰਮ ਇੱਕ ਨਹੀਂ ਬਚਿਆ ਹੋਣਾ ਚਾਹੀਦਾ।
ਉਹ ਗੱਲ ਗਲਤ। ਚੱਲ ਠੀਕ ਆ।
ਹਾਂ।
ਕਰ ਦੂੰ, ਪਰ ਤੁਹਾਨੂੰ ਪਤਾ ਨਹੀਂ ਲੱਗਣਾ ਮੋਟਾ ਮੋਟਾ ਕੀਤਾ।
ਨਹੀਂ, ਮੋਟਾ ਮੋਟਾ ਤਾਂ ਕਰ ਦੂ, ਇਹਨੇ ਭੁੱਲ ਜਾਣਾ, ਇਹਨੇ ਫੋਨ ਤੇ ਬਹਿ ਜਾਣਾ ਆਪਦਾ ਕੰਮ ਕਰਨ, ਇਹਨੇ ਅੰਦਰ ਬਹਿ ਜਾਣਾ। ਹਾਏ ਹਾਏ ਹਾਏ, ਸਾਡੀ ਜ਼ਿੰਦਗੀ 'ਚ ਕਾਹਦੇ ਚੈਲੰਜ? ਸਾਡਾ ਤਾਂ ਰੋਜ਼ ਦਾ ਹੀ ਚੈਲੰਜ ਆ। ਬੰਦਾ ਮੇਰੇ ਨਾਲ ਔਖਾ ਜਿਹਾ ਹੁੰਦਾ ਸੀ, ਮੈਂ ਕੈਮਰਾ ਔਨ ਕਰ ਲਿਆ, ਮੈਂ ਕੱਲ ਮੈਂ ਦੱਸਦੀ ਆ।
ਕੀ ਔਖਾ ਹੁੰਦਾ ਤੇ
ਮੈਂ ਆਪ ਭੁੱਲ ਗਈ ਹੁਣ ਕੀ ਔਖੇ ਹੁੰਦੇ ਸੀ।
ਵੀ ਮੈਂ ਜਾ ਕੇ ਵੀ ਮੁੜਿਆ, ਇਹ ਫੋਨ ਤੇ ਬੈਠੇ ਰਹੇ।
ਆ ਸਵੇਰ ਦੀ ਗੱਲ ਕਰਦੇ ਆ, ਜਿਹੜੀ ਤੁਸੀਂ ਵੀਡੀਓ ਦੇਖ ਲਈ ਨਾ 20 ਤਰੀਕ ਵਾਲੀ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਵਾਲੀ, ਉਹ 21 ਤਰੀਕ ਨੂੰ ਦੀਵਾਲੀ ਸੀ।
ਉਹ ਸਾਡਾ ਡੇਲੀ ਦਾ ਰੂਟੀਨ ਆ, ਠੀਕ ਆ।
ਹਾਏ ਗਰਮੀ ਲੱਗਦੀ ਮੈਂ ਤਾਂ ਬਾਹਲੀ ਜ਼ਿਆਦਾ, ਪਰ ਪੱਖਾ ਲਾ ਦੇ।
ਦੇ ਪੱਕਾ
ਹਾਂ।
ਤੇ ਉਹ ਅੱਧੇ ਘੰਟੇ ਦੀ ਤੁਹਾਡੇ ਕੋਲ ਵੀਡੀਓ ਆਈ ਆ, ਤੁਸੀਂ ਸੋਚੋ ਵੀ ਉਹ ਕਿੰਨੀ ਲੰਬੀ ਵੀਡੀਓ ਬਣੀ ਹੋਊਗੀ ਹਨਾ, ਉਹਦੇ ਵਿੱਚੋਂ ਕਿੰਨੀ ਵੱਢ ਟੁੱਕ ਕਰੀ ਹੋਣੀ ਆ, ਮੈਂ ਤਾਂ ਤੁਹਾਡੇ ਤੱਕ ਪਹੁੰਚਦੀ ਕਰੀ ਆ ਹਨਾ, ਕਿਉਂਕਿ
ਲਾ ਦਿਆ।
ਇਹ ਤਾਂ ਮੰਮੀ ਸਾਡੀ ਵੱਢ ਟੁੱਕ ਵੀ ਕਰਦੀ।
ਹਾਂ ਤੇ ਵੱਢ ਟੁੱਕ ਕਰਨੀ ਪੈਂਦੀ ਆ ਭਾਈ ਹਨਾ। ਜੇ ਐਂ ਨਹੀਂ ਹੈਗਾ ਆਪਾਂ ਟੇਲਰ ਨੂੰ ਸੂਟ ਪੂਰਾ ਫੜਾ ਦਿੰਨੇ ਆ ਜਾਂ ਮੈਚਿੰਗ ਫੜਾ ਦਿੰਨੇ ਆ ਜਾਂ ਪੂਰਾ ਲੋਅਰ ਸੂਟ ਦੇ ਦਿੰਨੇ ਆ, ਤੇ ਫਿਰ ਉਹ ਕਿੰਨਾ ਸੋਹਣਾ ਆਪਾਂ ਨੂੰ ਬਣਾ ਕੇ ਦਿੰਦਾ ਹਨਾ। ਉਹ ਕੰਮ ਉਹ ਮੇਰੇ ਨਾਲ ਕਰਿਆ। ਤੇ ਉਦਣ ਇਹਨਾਂ ਨੇ ਬੱਚਿਆਂ ਨੇ ਵੀਡੀਓ ਬਣਾਈ, ਬਾਜ਼ਾਰ ਦੀ ਬਣਾਈ, ਆਹ ਬਣਾਈ, ਸਾਰੀ ਬਣਾਈ, ਉਹ ਕਿੱਡੀ ਲੰਬੀ ਵੀਡੀਓ ਸੀਗੀ, ਅੱਧੇ ਘੰਟੇ ਦੀ ਤਾਂ ਤੁਹਾਨੂੰ ਮੈਂ ਦਿੱਤੀ ਆ ਵੀਡੀਓ। ਤੇ ਇਹ ਕਹਿੰਦੇ ਸਵੇਰੇ ਮੈਂ ਹੋ ਉੱਥੇ ਜਾਇਆ ਆ, ਮੈਂ ਜਹਾਰ ਨੂੰ ਸਕੂਲ ਛੱਡਿਆ ਆ, ਆ ਕੇ ਮੈਂ ਦਲੀਆ ਧਰਤਾ, ਆ ਕੇ ਮੈਂ ਆਹ ਕਰਤਾ, ਆ ਕੇ ਮੈਂ ਆਹ ਕਰਤਾ। ਕਹਿੰਦੇ ਤੁਸੀਂ ਫੋਨਾਂ ਚੋਂ ਹੀ ਨਹੀਂ ਨਿਕਲੇ। ਮੇਰੇ ਕੋਲ ਬੈਠਾ ਪਰਮ ਵੀਡੀਓ ਦੇਖਦਾ ਸੀ, ਕਾਮੇਡੀ ਵੀਡੀਓ ਦੇਖਦਾ ਸੀ, ਤੇ ਨਾਲ ਨਾਲ ਮੈਂ ਦੇਖੀ ਗਈ, ਨਾਲ ਨਾਲ ਮੈਂ ਆਪਣਾ ਕੰਮ ਕਰੀ ਗਈ। ਹੁਣ ਬੰਦੇ ਨੂੰ ਮੇਰਾ ਕੰਮ ਨਹੀਂ ਦਿਖਿਆ, ਉਹ ਵੀਡੀਓ ਚੁੱਭ ਗਈ ਵੀ ਵੀਡੀਓ ਦੇਖਦੇ ਨੇ,
ਨਾਲੇ ਆਪ ਹੀ ਸਾਰੀ ਦੇਖੀ।
ਨਾਲੇ ਆਪ ਵੀ ਤਾਂ ਦੇਖਦੇ ਨੇ
ਕੀ ਦੇਖਿਆ?
ਵੀਡੀਓ ਪੂਰੇ। ਉਹਨਾਂ ਦੀ ਵੀਡੀਓ ਦੇਖੀ ਨਹੀਂ? ਨਾ ਦੇਖੀ ਆ।
ਮੈਂ ਤਾਂ ਕੰਮ ਕਰਦਾ ਸੀ, ਚਾਹ ਦੀ ਘੁੱਟ ਪੀਤੀ।
ਸਭ ਚਾਹ ਦੇ। ਚੰਗਾ ਬਸ ਆ ਵੀਡੀਓ ਮੇਰੇ ਕੋਲ ਹੁਣ ਜਿਹੜੀ ਵੀਡੀਓ ਦੀਵਾਲੀ ਵਾਲੀ ਆ ਨਾ, ਉਹ ਇਹਨਾਂ ਤੋਂ ਆਪਾਂ ਐਡੀਟਿੰਗ ਕਰਵਾਉਣੇ ਆ।
ਕਰ ਦਾਂਗੇ ਡੇਟਿੰਗ।
ਲੱਲਾ ਖਾਖਾ ਆਉਂਦਾ ਵੀ ਆ, ਲੱਲਾ ਖਾਖਾ ਆਉਂਦਾ ਵੀ ਆ ਐਡੀਟਿੰਗ ਦਾ।
ਚੱਲ ਡੈਡੀ, ਆਪਾਂ ਉੱਥੇ ਘੁੰਮ ਕੇ ਆਉਣਾ ਨਾਲੇ ਸੱਚ।
ਕਿੱਥੇ?
ਚੱਲਾਂਗੇ ਸ਼ਾਇਦ ਗੋਆ। ਨਹੀਂ, ਗੋਆ ਨਹੀਂ ਜਾਣਾ ਸਗੋਂ ਆਪਾਂ।
ਕੰਮ ਤੇਰੀ ਮਾਂ ਕਰੂ ਘਰੇ, ਕਣਕ ਬੀਜਣੀ ਆ, ਝੋਨਾ ਵੱਢਣਾ।
ਗੋਆ ਤਾਂ ਰੋਜ਼ ਜਾਣਾ ਮੈਂ।
ਗੋਆ ਨਹੀਂ, ਅਸੀਂ ਡਿਸਾਈਡ ਕੀਤਾ ਸੀ ਤੂੰ ਸਾਡੇ ਨਾਲ ਕਮਿਸ਼ਨ ਪਾ ਲਈ, ਤੂੰ ਚੱਲ ਘੱਟ ਪਾ ਲਈ, ਤੂੰ ਤਿੰਨ ਪਾ ਲਈ, ਅਸੀਂ 10 10 ਪਾ ਲਾਂਗੇ। ਹਾਂ, ਤੂੰ ਚੱਲੀ ਨਾ ਸਾਡੇ ਨਾਲ।
ਆ ਪੱਖੇ ਸੱਚ ਲਾਈ ਵੀਰੇ,
ਲਾਇਸੈਂਸ ਹੈ ਤੇਰੇ ਕਾ?
ਤਾਂ ਕਰੀਏ ਕੰਮ, ਮੁੰਡਾ ਆਉਣ ਵਾਲਾ ਹੋ ਗਿਆ ਸਕੂਲੋਂ।
ਗੋਆ ਮੈਂ ਦੋ ਟਾਈਮ ਜਾਣਾ।
ਗੋਆ ਨਹੀਂ ਜਾਣਾ, ਕਿਤੇ ਹੋਰ ਜਾਵਾਂਗੇ ਹਫਤਾ ਲਾ ਕੇ।
ਕਿੱਥੇ ਜਾਣਾ?
ਇੱਥੇ ਤਾਂ ਹੀ ਚੱਲੀ ਜਾਂਦਾ, ਤੁਸੀਂ ਕੰਮ ਨਹੀਂ ਕਰਦੇ, ਤੁਸੀਂ ਕੰਮ ਨਹੀਂ ਕਰਦੇ। ਵੀ ਹੋਰ ਇੱਥੇ ਤੁਹਾਡਾ ਕੋਈ ਕਿਹੜਾ ਆਉਂਦਾ ਤੁਹਾਡਾ ਵਰਕਰ ਜਿਹੜਾ ਕੰਮ ਕਰਕੇ ਜਾਂਦਾ?
मैं हूं ना, हम आता है बीबीसी।
ਦੋ ਵਾਰ ਤਾਂ ਰੋਟੀ ਪੱਕ ਗਈ।
हमें रोटी पता।
कैसे पकड़ाता है? उत्ते से सीट देता, ऊपर से।
ऊपर से फड़क, ऊपर से
मैं हम कुत्ता है, हम कुत्ता।
ऊपर से पकड़ाता।
हमको बोलता
ਇਹ ਚਾਹ ਫੜਾ ਇੱਧਰ
प्यार नहीं करता, हमको प्यार नहीं करता।
कच्चे कच्चे में रहना।
ਹੋਰ ਹੈਗੀ ਚਾਹ ਘੁੱਟ?
हमको बोलता कच्चे कच्चे में रहना।
ਮੈਨੂੰ ਤਾਂ ਪਤਾ ਨਹੀਂ ਆਪਣੇ ਤਾਂ, ਮੈਂ ਤਾਂ ਕੰਮ ਨਹੀਂ ਕਰਦੀ, ਮੈਂ ਤਾਂ ਪਤਾ ਨਹੀਂ ਵੀ ਰਸੋਈ 'ਚ ਆਪਣੀ 'ਚ ਚਾਹ ਹੈਗੀ, ਨੂਣ ਤੇਲ ਹੈਗਾ ਜਾਂ
काट
ਉਹ ਚੱਲ
ਨਹੀਂ।
देंगे, काट देंगे।
ਉੱਠ ਕੇ ਲੱਗ ਜਾ ਕੰਮ।
ਦੇਖਿਆ ਹੁਣ ਬੰਦਾ ਪਾਸਾ ਬਦਲ ਦਿੰਦਾ, ਜਦ ਹੀ ਮਿੰਟ ਮਾਰਦਾ।
ਮੈਂ ਬਦਲਦਾ ਨਹੀਂ ਪਾਸਾ, ਮੈਂ ਕਹਿੰਦਾ।
ਚੱਲ ਗੱਡੀ ਦੇਖਾਂਗੇ, ਓਕੇ ਕਰਾਂਗੇ।
ਇਹ ਕੰਮ ਨਹੀਂ ਕਰਦੀ, ਇਹ ਐ ਨਹੀਂ ਕਰਦੀ, ਇਹ ਐ ਨਹੀਂ ਕਰਦੀ, ਐ ਨਹੀਂ ਕਰਦੀ, ਮੈਂ ਨਹੀਂ ਕਰਦੀ, ਕਰ ਲੋ ਕੀ ਕਰਦੇ ਹੋ। ਜਦੋਂ ਕਰੇ ਹੋਏ ਤੇ ਤਾਂ ਕਦੇ ਕਿਸੇ ਨੇ ਕਹਿਣਾ ਨਹੀਂ ਵੀ ਤੂੰ ਆਹ ਕੀਤਾ, ਜਿਹੜਾ ਮੈਂ ਕੀਤਾ ਉਹ ਕਿਹਾ ਵੀ ਸ਼ਾਬਾਸ਼ ਤੇਰੇ, ਤੂੰ ਸਾਨੂੰ ਰੋਟੀ ਪਕਾ ਕੇ ਦੇਤੀ।
ਬਹੁਤ ਵਧੀਆ ਕੀਤਾ।
ਸ਼ਾਬਾਸ਼ ਤੇਰੇ, ਬੱਲੇ ਬੱਲੇ ਮੇਰੇ।
ਹਾਲੇ ਜੇਠਾ ਲਾਲ ਹੈ ਹੀ ਨਹੀਂ ਹੈ। ਇਹ ਜੇਠੀਆ, ਇਹ ਜੇਠਾ ਲਾਲ ਆ। ਬਬੀਤਾ ਜੀ ਨੂੰ ਬੜਾ ਦੇਖਦਾ ਸੀ ਇਹ, ਹੁਣ ਬਬੀਤਾ ਗਈ ਹੋਈ ਹੈ ਇਹਦੇ ਵਾਲੀ। ਹੈ ਯਾਰ ਰਹਿ ਗਿਆ ਮੋੜ ਦਾ ਨੱਕੇ
ਨੱਕਾ ਨੁੱਕੇ ਕੋਈ ਨਹੀਂ ਮੋੜਦਾ, ਬਬੀਤਾ ਬਥੇਰੀਆਂ।
ਜਾ। ਅੱਛਾ ਇਹਨੇ ਹੋਰ ਬਬੀਤਾ ਰੱਖ ਲਈ, ਉਹ ਕੋਈ ਨਹੀਂ ਹੈਗੀ।
ਛੋਟਾ ਵੀਰ ਤੇਰਾ, ਤੇਰਾ ਛੋਟਾ ਵੀਰ ਦੇਖਾਂਗੇ।
ਮਜ਼ਾਕ ਕਰੀ ਜਾਂਦੇ ਆ, ਸਾਡਾ ਦਿਨ ਲੰਘ ਜਾਂਦਾ ਵਧੀਆ ਹੱਸ ਤੁੱਸ ਕੇ, ਸਾਡਾ ਤਾਂ ਆਹੀ ਦਿਹਾੜੀ ਹੈ ਇੱਕਣੀ।
ਲੈ ਜੱਗੇ ਦਾ ਟਾਈਮ ਹੋ ਗਿਆ।
ਇੰਤਜ਼ਾਰ ਸਕੂਲੋਂ ਆਉਣ ਵਾਲਾ ਹੋ ਗਿਆ, ਕੰਮ ਬਹੁਤ ਪਿਆ ਹਲੇ, ਕੱਪੜੇ ਤਹਿਾਂ ਲਾਉਣ ਵਾਲੇ ਪਏ ਨੇ। ਹਾਏ ਹਾਏ, ਔਰ ਜੀ ਕਰਦਾ ਵੀ ਬਸ ਸੌਂ ਜਾਓ ਚੁੱਪ ਕਰਕੇ। ਹੈ
ਸੁੱਤੇ ਹੀ ਰਹੋ, ਸੁੱਤੇ ਹੀ ਰਹੋ, ਸੌਣਾ ਹੈ ਦੁਨੀਆ ਤੇ।
ਸੌਣ ਦਾ ਨਹੀਂ ਆਏ, ਕੰਮ ਕਰਨਾ ਹੈ ਲਿਆ।
ਸਾਡਾ ਤਾਂ ਇਹ ਤੇ
ਕੱਲ ਨੂੰ ਐਂ ਕਰਿਓ, ਕੱਲ ਤੁਸੀਂ ਚੱਲਿਓ ਮੇਰੇ ਨਾਲ।
ਨਹੀਂ ਜਾਣਾ।
ਚੱਲੀ ਬਾਜ਼ਾਰ ਘੁਮਾ ਲਿਆਈ ਮੈਨੂੰ, ਚੱਲ ਸ਼ਾਪਿੰਗ ਕਰਵਾ ਦੂੰ ਮੈਂ,
ਮੈਂ ਨਹੀਂ ਮੱਥੇ ਲੱਗਣਾ ਇਹਨਾਂ ਦੇ।
ਸ਼ਾਪਿੰਗ ਕਰਵਾ ਦੂੰ। ਚਲੋ ਕਰੀਏ ਕੰਮ ਕਾਰ, ਚੱਲੀ ਜਾਂਦਾ ਇਹ ਸਾਡੀ ਬਸ ਹਾਸਾ ਤਮਾਸ਼ਾ। ਥੱਕ ਗਏ ਦਿਵਾਲੀ ਨੇ, ਦਿਵਾਲੀ ਦੀਆਂ ਸਫਾਈਆਂ ਥਕਾ ਦਿੰਦੀਆਂ ਨੇ ਅਸਲ ਮੈਂ ਪਹਿਲਾਂ ਜਿਹੜੀਆਂ ਆਪਾਂ ਇੰਨੀਆਂ ਕਰਦੇ ਆ। ਹੁਣ ਮੈਨੂੰ ਇਹ ਮੇਰੇ ਬਾਅਦ ਪਿਆ ਪਿਆ ਕਹਿੰਦਾ ਚੱਲ ਮੰਮੀ ਤੇਰੀ ਥੈਰੇਪੀ ਕਰਾ ਲਿਆ ਵਾ,
ਸਫਾਈਆਂ ਤਾਂ ਹੁਣ ਵੀ ਕਰੇ ਹੈਗੀਆਂ ਨੇ ਕੰਟੀਨਿਊ। ਚੱਲ ਚੱਲ, ਨਾਲੇ ਗੇੜਾ ਗੂੜਾ ਲੱਗ ਜੂ।
ਨਾਲੇ ਗੇੜਾ ਗੂੜਾ ਲੱਗ ਜੂ। ਐਂ ਕਰ ਆਪਦੇ ਡੈਡੀ ਨੂੰ 2000 ਰੁਪਈਆ ਲੈ ਲੈ ਕੇ ਮੰਮੀ ਥੈਰੇਪੀ ਕਰਾਉਣੀ ਆ।
ਉਹ ਲੋ, ਚੱਲ ਮੈਂ ਹੀ ਕਰਵਾ ਦੂੰ ਮੇਰੇ ਤੋਂ।
ਲੈ ਲਾ ਤੇ ਡੈਡੀ ਤੋਂ ਲੈ, ਨਹੀਂ ਤੇ ਡੈਡੀ ਤੋਂ ਲੈ ਲਾ, ਆਪਾਂ ਖਾ ਪੀ ਕੇ ਆਵਾਂਗੇ, ਸੂਟ ਸਾਟ ਲਿਆਵਾਂਗੇ ਸਰਦੀਆਂ ਵਾਲੇ।
ਮੇਰੇ 1 ਰੁਪਈਆ ਨਹੀਂ ਦੇਣਾ, ਮੇਰੇ ਤੋਂ ਵੀ ਲੈ ਲੈਣੇ ਜਿਹੜੇ ਹੈਗੇ ਉਹਨੇ।
ਦੇਣੇ ਤਾਂ ਨਹੀਂ ਹੈਗੇ। ਉਹਨੇ ਕਹਿਣਾ ਮੈਂ ਹੀ ਲੈ ਜਾਂਦਾ ਸਸਤੇ ਚ ਥੈਰੇਪੀ ਕਰਾ ਕੇ ਲੈ ਕੇ ਆਊਂ।
ਉਹਨਾਂ ਪੁੱਤ ਰਹਿਣ ਦੇ, ਆਪਾਂ ਤੇਰੇ ਵੀ ਘਰੇ ਕਰ ਲਾਂਗੇ।
ਹਾਏ ਹਾਏ ਥੱਕ ਗਈ ਮੈਂ, ਮੁੰਡੇ ਟਾਈਮ ਹੋ ਗਿਆ ਜਹਾਰ ਦਾ। ਚਲੋ ਮਿਲਦੇ ਆ, ਤੁਹਾਨੂੰ ਸੁਣਾਤੀਆਂ ਗੱਲਾਂ ਬਾਤਾਂ। ਕੱਲ ਵੀ ਨਹੀਂ ਵੀਡੀਓ ਕੰਟੀਨਿਊ ਹੋਈ ਤੀ, ਪਤਾ ਨਹੀਂ ਇਹ ਦੋਨੇ ਜੋੜ ਕੇ ਪਾ ਦਾਂਗੇ।
ਕੀ ਗੱਲ ਹੈ? ਇਹ ਤਾਂ ਕੁਛ ਨਹੀਂ ਹੈਗਾ, ਉਹੀ ਰੱਖਿਆ ਹੈ।
ਕੀ ਕਰ ਰਹੇ ਹੋ ਭਾਈ? ਭਾਈ
ਆ ਖੜੀ ਹੈ, ਜਾਂਦੀ ਨਹੀਂ ਹੁਣ। ਸੰਗਲ ਖੋਲ ਕੇ ਆ ਗਈ ਤੀ ਉਰੇ। ਚੱਲ ਤੁਰ ਪਾ, ਮਿਲਣ ਆਈ ਸੀ ਆਪਦੇ ਬੱਚਿਆਂ ਨੂੰ। ਤੁਰ ਪਾ ਪੁੱਤ, ਆ ਜਾ।
ਕਹਿੰਦੀ ਮੈਨੂੰ ਖੋਲਦੇ ਨਹੀਂ, ਸਭ ਨੂੰ ਖੋਲਦੇ ਆ।
ਸਭ ਨੂੰ ਖੋਲਦੇ, ਗੱਲ ਤਾਂ ਸਹੀ ਹੈ, ਇਹਨੂੰ ਖੋਲਦੇ ਨਹੀਂ, ਪਤਾ ਕਿਆ ਹੈ। ਇਹਦਾ ਸੰਗਲ 'ਚ ਵੀ ਐਡਾ ਐਡਾ ਗੋਹਾ ਪੜਿਆ ਹੋਇਆ ਵੀ ਜੇ ਊਂ ਗੋਹੇ ਨੂੰ ਹੱਥ ਲਾਉਣੇ ਆ ਉਹ ਲੱਗਦਾ ਹਨਾ ਥੋੜਾ ਜਿਹਾ, ਜਾਂ ਪਾਥੀਆਂ ਪੱਥਦੇ ਆ ਫਿਰ ਲੱਗਦਾ ਨਹੀਂ। ਪਾਥੀਆਂ ਪੱਥਣੀਆਂ ਨੇ ਉਦੋਂ ਦੇ ਡੈਡੀ ਨੇ ਮੈਨੂੰ ਪੁੱਛ ਕੇ ਗੋਹਾ ਸੁੱਟਿਆ। ਫਿਰ ਮੈਂ ਕਿੰਨਾ ਥੋੜਾ ਪੁੱਛਦੇ ਸੀ ਜਿਵੇਂ ਮੈਂ ਗੋਹਾ
ਓਏ ਪਾਥੀ ਪੂਥੀ ਨਹੀਂ ਪੱਥਣੀ।
ਨਾ ਮੈਨੂੰ ਭਾਈ ਜੇ ਪੱਥੇਗੀ ਤਾਂ ਸਿੱਟਦਾ, ਮੈਨੂੰ ਪੁੱਛ ਕੇ ਸੁੱਟਿਆ। ਕਹਿੰਦੇ ਜੇ ਪੱਥੇਗੀ ਤਾਂ ਸਿੱਟਦਾ
ਢੋਹਾ ਦੁਖਦਾ ਰਹਿੰਦਾ, ਪਾਥੀਆਂ ਪੱਥਣੀਆਂ।
ਨਾ ਭਾਈ।
ਹੱਥ ਖੜੇ ਨੇ ਮਿੱਠੀ।
ਨਾ ਉਹ ਨਾ ਖਿੱਚਦੀ ਮਿੱਠੀ। ਮਿੱਠੀ ਬੱਚਾ ਸਾਊ ਹੈ,
ਉਹ ਕੋ ਸਾਊ ਮੈਨੂੰ ਤਾਂ ਚੱਕ ਕੇ ਮਾਰਦੀ
ਬਹੁਤ ਸਾਊ ਆ, ਜਿਵੇਂ ਤੇਰਾ ਡੈਡੀ ਸਾਊ ਆ।
ਆ, ਦੇਖਣ ਨੂੰ ਸਾਊ। ਲੈ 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 ਲੈ,
ਪਿਆਰ ਕਰਤਾ ਹੈ ਬੱਚਾ ਮੇਰਾ। ਆ ਜਾ ਪੁੱਤ, ਉੱਥੇ ਦੇਖ, ਉੱਥੇ ਖਲ ਵੀ ਪਈ ਆ ਇਹਦੇ ਮੂਹਰੇ। ਇੰਨਾ ਵੀ ਮੇਰੇ ਤੇ ਖਿੱਚ ਨਹੀਂ ਹੁੰਦਾ।
ਕਹਿੰਦੀ ਮੈਂ ਤਾਂ ਇੱਥੇ ਹੀ ਖਾਂ। ਲੈ ਮੈਂ ਇੱਕ ਬੰਦਾ
ਆ ਜਾ। ਹਾਂ, ਤਾਂ ਹੀ ਰੌਲਾ ਪਾਉਂਦੀ ਸੀ ਮੈਂ।
ਉਹਦਾ ਰਾੜ ਚੱਕਿਆ ਪਿਆ, ਮੈਨੂੰ ਤਾਂ ਲੱਗਿਆ ਕਿਤੇ ਊਂ ਰਾਟ ਪਾਉਂਦੀ ਆ ਵੀ ਧਾਰ ਚੋਲੋ।
ਪਈ ਆ ਤੇ ਉਹ ਖੁੱਲ ਗਈ, ਬੰਨੀ ਜਾ ਬੰਨੀ।
ਉੱਤੋਂ ਫੜੀਦਾ ਹੁੰਦਾ ਭਾਈ, ਉੱਤੋਂ। ਗੁੱਡੀ ਤੁਹਾਨੂੰ ਕੰਮ ਨਹੀਂ ਆਉਂਦਾ, ਗਲਾਵੇਂ ਤੋਂ ਫੜ ਲਈਦਾ ਹੁੰਦਾ ਡੰਗਰ ਨੂੰ। ਲੈ ਗੁੱਡੀ ਗਲਾਵੇਂ ਤੋਂ ਫੜ,
ਹਾਏ ਬਾਬਾ ਜੀ, ਬੰਨੀ ਗਈ। ਦੇ ਲੈਨੇ ਆ, ਦਾਣਾ ਨਹੀਂ ਖਾਣਾ। ਹਾਏ ਹਾਏ, ਮਿੱਠੀ ਥਕਾ ਤਾ ਤੈਨੂੰ।
ਬਹੁਤ ਖਰਾਬ ਆ।
ਕੀ ਹੋ ਗਿਆ ਤੂੰ ਪੁੱਤ? ਉੱਥੇ ਮਿਲਣ ਗਈ ਸੀ ਤੂੰ ਬੱਚਿਆਂ ਨੂੰ?
ਖਾ ਲਾ ਤੇਰੀ ਬਹਿਨ ਨੂੰ।
ਉਹਨੂੰ ਕਹਦੇ ਮਾਰ ਜਾਨੀ। ਆ ਜਾ ਉਰੇ। ਚੱਲ ਚੱਲੀ,
ਉਹ ਕਹਿ ਮੈਨੂੰ ਕਿੱਥੇ ਲੱਗੀ ਢੋਈ ਤੋਂ ਕਣ ਲੱਗੀ।
ਥੱਕ ਗਈ ਮੈਂ ਤਾਂ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ,
ਹਾਏ,
ਕੀ ਕਰਨੀ ਚਾਹੀਏ। ਖੁਸ਼ੀ ਤਾਂ ਡਰ ਗਿਆ, ਕਹਿੰਦਾ ਆ ਗਈ, ਆ ਗਈ ਓਏ।
ਖੁਸ਼ੀ ਦੀ ਤਾਂ ਜਾਨ ਤੇ ਬਣ ਗਈ। ਖੁਸ਼ੀ ਕੀ ਆ ਗਿਆ ਬਈ? ਲੈ ਤਾਂ ਮੰਮਾ ਆਈ ਸੀ ਤੇਰੀ।
ਲਾਡੋ ਦਾ ਲਾਡੋ ਨੂੰ ਕੋਈ ਬਾਤ।
ਲਾਡੋ ਨੂੰ ਕੋਈ ਮਤਲਬ ਨਹੀਂ।
ਖੁਸ਼ੀ ਤਾਂ ਕਹਿੰਦਾ ਲੈ ਵੀ ਅੱਜ ਨਹੀਂ ਛੱਡਦੀ।
ਅੱਜ ਨਹੀਂ ਛੱਡਦੀ।
ਮਿਲਤੇ ਹੈਂ ਬ੍ਰੇਕ ਕੇ ਬਾਅਦ।